ਸਾਡੇ ਪਾਰਟੀ ਦੇ ਸਾਰੇ ਸਰਗਰਮ ਜਿਹੜੇ ਮੈਂਬਰ ਨੇ, ਸਾਰਿਆਂ ਦਾ ਧੰਨਵਾਦ ਹੈ। ਅੱਜ ਅਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਮੁੱਦਾ ਸਾਡਾ 55 ਲੱਖ ਗਰੀਬ ਲੋਕਾਂ ਦਾ ਰਾਸ਼ਨ ਕਾਰਡ ਕੱਟਣ ਦਾ ਮੁੱਦਾ ਹੈ। ਤੁਹਾਨੂੰ ਪਤਾ ਹੀ ਹੈ ਕਿ Punjab ਦੇ ਵਿੱਚ 1 ਕਰੋੜ 53 ਲੱਖ ਲੋਕਾਂ ਦਾ ਰਾਸ਼ਨ ਕਾਰਡ ਰਾਹੀਂ ਮੁਫਤ ਅਨਾਜ ਮਿਲਦਾ ਹੈ ਤੇ ਕੇਂਦਰ ਵੱਲੋਂ ਹੁਣੀ ਹੁਣੀ ਹੁਕਮ ਦਿੱਤਾ ਹੈ ਕਿ 8,02,493 ਰਾਸ਼ਨ ਕਾਰਡ ਕੱਟੇ ਗਏ ਨੇ। ਬਹੁਤ ਮਾੜੀ ਗੱਲ ਹੈ। ਜੇ ਇੱਕ ਪਰਿਵਾਰ ਦੇ ਅਸੀਂ ਚਾਰ ਜੀਅ ਲਾਈਏ ਇੱਕ ਰਾਸ਼ਨ ਕਾਰਡ ਦੇ ਐਵਰੇਜ, ਇਹਦਾ ਮਤਲਬ 32 ਲੱਖ ਲੋਕਾਂ ਨੂੰ ਅੱਜ ਰਾਸ਼ਨ ਖਤਮ ਹੋ ਗਿਆ, ਦਾ ਪੇਟ ਹੈ ਉਹ ਭੁੱਖਾ ਰਹੇਗਾ। ਇਸ ਤਰ੍ਹਾਂ ਜੁਲਾਈ ਦੇ ਵਿੱਚ ਵੀ ਕੀਤਾ ਇਹਨਾਂ ਨੇ ਹਮਲਾ, eKYC ਉਹਦੇ ਨਾਮ ਦੇ ਉੱਤੇ 23 ਲੱਖ ਰਾਸ਼ਨ ਕਾਰਡ ਬੰਦ ਕਰਤੇ। ਇਹਦਾ ਮਤਲਬ ਇਹ ਹੋ ਗਿਆ ਕਿ 55 ਲੱਖ ਲੋਕਾਂ ਦੇ ਰਾਸ਼ਨ ਕਾਰਡ ਅੱਜ ਬੰਦ ਕਰਤੇ, ਉਹਨਾਂ ਨੂੰ ਅਨਾਜ ਨਹੀਂ ਮਿਲੇਗਾ। ਟੋਟਲ ਕਿੰਨੇ ਨੇ ਜੀ? 1 ਕਰੋੜ 53 ਲੱਖ, 55 ਲੱਖ ਦੇ ਬੰਦ ਕਰਤੇ। ਤੀਜਾ ਹਿੱਸਾ, ਜੇ ਤਿੰਨ ਬੰਦਿਆਂ ਦੇ ਵਿੱਚੋਂ ਇੱਕ ਬੰਦਾ, ਇਹਦਾ ਮਤਲਬ ਉਹਨਾਂ ਦਾ ਰਾਸ਼ਨ ਨਹੀਂ ਮਿਲੇਗਾ, ਉਹ ਆਪਣੇ ਪੇਟ ਨਹੀਂ ਪਾਲ ਸਕੇਗਾ। ਸੋ ਅੱਜ ਅਸੀਂ ਜਿਹੜਾ ਇਸ ਕਰਕੇ ਅਸੀਂ ਅੱਜ ਇਹਨਾਂ ਕਿਸਾਨਾਂ ਦਾ, ਮਜ਼ਦੂਰਾਂ ਦਾ ਤੇ ਆਮ ਲੋਕਾਂ ਦੇ ਪਰਿਵਾਰਾਂ ਦੇ ਨਾਲ ਆਵਾਜ਼ ਬੁਲੰਦ ਕਰਨ ਆਏ ਹਾਂ। ਕੇਂਦਰ ਦੀ ਭਾਜਪਾ ਸਰਕਾਰ Punjab ਦੇ 55 ਲੱਖ ਇਹਨਾਂ ਗਰੀਬ ਲੋਕਾਂ ਦਾ ਰਾਸ਼ਨ ਬੰਦ ਕਰਨ ਦਾ ਫੈਸਲਾ ਕੀਤਾ ਹੈ, ਜੋ ਫੈਸਲਾ ਸਹੀ ਨਹੀਂ ਹੈ। ਇਹ Punjab ਤੇ ਸਿੱਧਾ ਹਮਲਾ ਹੈ, ਕਿਉਂਕਿ ਜਿਹੜਾ Punjab ਹੈ, ਤੁਹਾਨੂੰ ਪਤਾ ਵੀ ਇਹ ਅਨਾਜ ਉਗਾ ਕੇ ਦਿੰਦਾ ਹੈ। 180 ਲੱਖ ਮੀਟ੍ਰਿਕ ਟਨ ਜਿਹੜਾ ਚਾਵਲ ਹੈ ਉਹ Punjab 'ਚ ਪੈਦਾ ਹੁੰਦਾ ਹੈ। 130 ਲੱਖ ਮੀਟ੍ਰਿਕ ਟਨ ਜਿਹੜਾ ਕਣਕ ਹੈ ਉਹ Punjab 'ਚ ਪੈਦਾ ਹੁੰਦੀ ਹੈ। ਤੇ ਅਸੀਂ ਕੇਂਦਰ ਨੂੰ ਮਤਲਬ 40-45% ਕਣਕ ਦਿੰਦੇ ਹਾਂ ਤੇ 21% ਜਿਹੜਾ ਹੈਗਾ ਅਸੀਂ ਉਹ ਚਾਵਲ ਦਿੰਦੇ ਹਾਂ। ਫਿਰ ਵੀ ਜਿਹੜਾ ਸਟੇਟ ਉਗਾ ਕੇ ਅਨਾਜ ਤੁਹਾਨੂੰ ਦਿੰਦਾ ਖਾਣ ਵਾਸਤੇ, ਜੇ ਉਸ ਸਟੇਟ ਦੇ ਲੋਕਾਂ ਨੂੰ ਤੁਸੀਂ ਭੁੱਖੇ ਮਾਰਨਾ ਚਾਹੁੰਦੇ ਹੋ ਤਾਂ ਅਸੀਂ ਆਮ ਆਦਮੀ ਪਾਰਟੀ ਉਹਦਾ ਸਖਤ ਸ਼ਬਦਾਂ ਵਿੱਚ ਵਿਰੋਧ ਕਰਦੀ ਹੈ। ਹੁਣ ਭਾਜਪਾ ਕਹਿੰਦੀ ਕੀ ਹੈ? ਜਦੋਂ ਪੁੱਛਿਆ ਗਿਆ, ਮਾਨ ਸਾਹਿਬ ਨੇ ਆਪਣੀ ਪੀਸੀ ਕੀਤੀ, ਕਹਿੰਦੇ ਜੀ ਅਸੀਂ ਤਾਂ ਜਿਨ੍ਹਾਂ ਨੇ ਚਾਰ ਵੀਲਰ ਨੇ, ਜਿਨ੍ਹਾਂ ਦਾ ਕੋਈ ਮੁਲਾਜ਼ਮ ਲੱਗਿਆ, ਜਿਨ੍ਹਾਂ ਕੋਲ 2.5 ਕਿੱਲਿਆਂ ਤੋਂ ਵੱਧ ਜ਼ਮੀਨ ਹੈ, ਉਹਦੇ ਅਸੀਂ ਇਹ ਕਾਰਡ ਕੱਟੇ ਨੇ। ਕਾਰਡ ਕੱਟਣ ਦਾ ਜੇ ਸਾਨੂੰ ਤੁਸੀਂ ਆਦੇਸ਼ ਦਿਓ ਮਾਨ ਸਾਹਿਬ ਨੂੰ ਕਿ ਤੁਸੀਂ ਆਦੇਸ਼ ਦਿੰਦੇ ਹਾਂ ਅਸੀਂ ਵੀ ਤੁਸੀਂ ਇਹਨਾਂ ਲੋਕਾਂ ਦਾ ਆਹ ਹਦਾਇਤ ਹੈ, ਤੁਸੀਂ ਕਾਰਡ ਆਪਣੇ ਆਪ ਕੱਟੋ, ਤਾਂ ਅਸੀਂ ਕੱਟ ਲਵਾਂਗੇ, ਅਸੀਂ ਦੇਖ ਲਾਂਗੇ ਵੀ ਕਿਹੜੇ ਲੋਕ ਅਮੀਰ ਨੇ। ਕਿਉਂਕਿ ਜ਼ਰੂਰੀ ਤਾਂ ਨਹੀਂ ਹੈਗਾ ਵੀ ਜਿਨ੍ਹਾਂ ਦੇ ਕੋਲ ਚਾਰ ਫੋਰ ਵੀਲਰ ਕੋਈ ਵਹੀਕਲ ਹੈ ਉਹ ਸਾਰੇ ਅਮੀਰ ਹੋਣ। ਬਹੁਤ ਸਾਰੇ ਜੁਗਾੜ ਇਹੋ ਜਿਹੇ ਬਣਾ ਰੱਖਦੇ ਨੇ ਜਿਵੇਂ ਵੀਲ ਚਾਰ ਨੇ, ਠੀਕ ਹੈ ਨਾ? ਜਿਵੇਂ ਦੇਖੋ ਆ ਤੁਸੀਂ ਗੰਨੇ ਰਸ ਕੱਢਣ ਵਾਲੀ ਮਸ਼ੀਨ ਹੈ, ਹੋਰ ਕਈ ਇਹੋ ਜਿਹੇ ਹੈਗੇ ਨੇ, ਟੈਂਪੂ ਨੇ। ਤੋ ਇਸ ਤਰ੍ਹਾਂ 2.5 ਏਕੜ ਤੋਂ ਬਾਅਦ ਜੇ ਵੱਧ ਜ਼ਮੀਨ ਹੈ ਤਾਂ ਉਹਨਾਂ ਦੀ ਵੰਡੀ ਵੀ ਜਾ ਸਕਦੀ ਹੈ।
ਜੇਕਰ ਕੋਈ ਪਰਿਵਾਰ ਦਾ ਇੱਕ ਬੰਦਾ ਮੁਲਾਜ਼ਮ ਲੱਗ ਜਾਂਦਾ ਹੈ ਤਾਂ ਇਹਦਾ ਮਤਲਬ ਇਹ ਨਹੀਂ ਵੀ ਸਾਰਾ ਪਰਿਵਾਰ ਹੀ ਅਮੀਰ ਹੋ ਜਾਂਦਾ ਹੈ। ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੇ ਦੋ ਭਾਈ ਅਸੀਂ, ਮੈਂ ਮੁਲਾਜ਼ਮ ਲੱਗ ਗਿਆ, ਚਲੋ ਮੈਂ ਰੋਟੀ ਵਧੀਆ ਖਾਣ ਲੱਗ ਗਿਆ, ਇਨਕਮ ਟੈਕਸ ਦੇਣ ਲੱਗ ਗਿਆ, ਤਾਂ ਮੇਰਾ ਭਰਾ ਤਾਂ ਉਵੇਂ ਕਿ ਮਜ਼ਦੂਰੀ ਕਰਦਾ। ਸੋ ਇਸ ਤਰ੍ਹਾਂ ਦੇ ਜਿਹੜੇ ਇਹ ਐਂ ਕੱਟਣਾ, ਇਹ ਬਹੁਤ ਗਲਤ ਗੱਲ ਹੈ। ਸੋ ਇੱਕ ਗੱਲ ਇਸ ਕਰਕੇ ਅਸੀਂ ਮਾਨ ਸਾਹਿਬ ਨੇ ਸਖਤ ਹਦਾਇਤ ਦਿੱਤੀ ਹੈ Punjab ਦੇ ਸਾਰੇ ਅਫਸਰਾਂ ਨੂੰ ਕਿ Punjab ਦਾ ਕੋਈ ਬੰਦਾ ਭੁੱਖਾ ਨਹੀਂ ਰਹੂਗਾ, ਭਾਵੇਂ ਕੱਟ ਵੀ ਦੇਣ ਤਾਂ ਸਰਕਾਰ ਆਪਦੀ ਹੈ, ਅਸੀਂ ਗਰੀਬਾਂ ਦਾ ਰਾਸ਼ਨ ਨਹੀਂ ਰੁਕੇਗਾ। ਹਾਂ, ਇੱਕ ਗੱਲ ਇਹ ਹੈ ਵੀ ਤਸਦੀਕ ਕਰਨ ਵਾਸਤੇ ਤਸਦੀਕ ਅਸੀਂ ਵੀ ਕਰ ਰਹੇ ਹਾਂ। ਅਸੀਂ 1 ਕਰੋੜ 29 ਲੱਖ ਜਿਹੜੇ ਰਾਸ਼ਨ ਲਾਭਪਾਤਰੀ ਨੇ, ਉਹ ਤਸਦੀਕ ਪੂਰੀ ਹੋ ਚੁੱਕੀ ਹੈ। ਜਿਹੜੀ ਅਗਲੀ ਤਸਦੀਕ ਹੈ, ਜਿਵੇਂ 23 ਲੱਖ ਕਹਿੰਦੇ ਨੇ, ਉਹਨਾਂ ਦਾ ਅਸੀਂ 6 ਮਹੀਨੇ ਮੰਗੇ ਨੇ, ਸਾਨੂੰ 6 ਮਹੀਨੇ ਦਿਓ, ਅਸੀਂ eKYC ਅਸੀਂ ਪੂਰੀ ਕਰ ਲਾਂਗੇ। ਸੋ ਕੋਈ ਪ੍ਰੋਬਲਮ ਨਹੀਂ ਹੈ। ਸੋ ਮਾਨ ਸਾਹਿਬ ਦਾ ਜਿਹੜਾ ਇਹ ਵਾਅਦਾ ਹੈ ਕਿ Punjab ਦੇ ਵਿੱਚ ਕਿਸੇ ਨੂੰ ਵੀ ਰਾਸ਼ਨ ਨਹੀਂ ਕੱਟਿਆ ਜਾਵੇਗਾ, ਕਿਸੇ ਮਾਂ ਦੀ ਪਰਾਤ ਰੋਟੀਆਂ ਪਕਾਉਣ ਵੇਲੇ ਖਾਲੀ ਨਹੀਂ ਹੋਵੇਗੀ, ਕਿਸੇ ਬੱਚੇ ਦਾ ਜਿਹੜਾ ਭੁੱਖ ਹੈ ਉਹ ਨਹੀਂ ਰਹੂਗਾ। ਦੂਜੀ ਗੱਲ ਦੇਖੋ ਵੀ ਭਾਜਪਾ ਕਿਵੇਂ ਕਰ ਰਹੀ ਹੈ। ਹੁਣ ਬਿਹਾਰ ਦੇ ਵਿੱਚ ਵੋਟ ਚੋਰੀ ਕਰ ਰਹੀ ਹੈ। ਕਿੰਨੇ ਮਤਲਬ ਕਰੋੜ ਜਿਹੜੀ ਵੋਟ, ਲੱਖ ਵੋਟ ਹੈ, 50 ਲੱਖ ਤੋਂ ਵੱਧ ਵੋਟ ਹੈ, ਉਹ ਚੋਰੀ ਕੀਤੀ ਜਾ ਰਹੀ ਹੈ। ਡਾਟਾ ਚੋਰੀ ਕੀਤਾ ਜਾ ਰਿਹਾ ਸਾਡਾ। ਉਹਨਾਂ ਰਾਸ਼ਨ ਕਾਰਡ ਮੰਗਾਏ ਜਾ ਰਹੇ ਨੇ, ਉਹਨਾਂ ਦੇ ਵੋਟ ਕਾਰਡ ਮੰਗਾਏ ਜਾ ਰਹੇ ਨੇ, ਉਹਨਾਂ ਦੇ ਆਧਾਰ ਕਾਰਡ ਮੰਗਾਏ ਜਾ ਰਹੇ ਨੇ। ਅਸੀਂ ਸਕੀਮਾਂ ਇਹ ਕਰਾਂਗੇ। ਅਸਲ ਵਿੱਚ ਬਹੁਤ ਵੱਡਾ ਫਰਾਡ ਹੋ ਰਿਹਾ ਹੈ Punjab ਦੇ ਲੋਕਾਂ ਦੇ ਨਾਲ। ਕੀ ਪਤਾ ਹੈ ਤੁਹਾਡਾ ਜਿਹੜਾ ਰਾਸ਼ਨ ਲਿਆ ਹੋਇਆ, ਤੁਹਾਡਾ ਦਿੱਤਾ ਜਿਹੜਾ ਡਾਟਾ ਹੈ, ਤੁਹਾਤੋਂ ਲੈ ਕੇ ਇਹਨਾਂ ਨੇ ਉੱਤਰਾਖੰਡ ਦੇ ਵਿੱਚ ਵੋਟ ਬਣਾਉਣੀ ਹੋਵੇ, ਇਹਨਾਂ ਨੇ ਤੁਹਾਡਾ ਲੈ ਕੇ ਡਾਟਾ ਯੂਪੀ ਬਿਹਾਰ 'ਚ ਵੋਟ ਪਾਉਣੀ ਹੋਵੇ, ਉੱਥੇ ਵੋਟ ਬਣਾ ਦੇਣ ਤੁਹਾਡੇ ਡਾਟੇ ਦੇ ਨਾਲ। ਜਦੋਂ ਵੋਟਾਂ ਟੱਪ ਗਈਆਂ, ਚੱਕ ਕੇ ਫਿਰ ਇੱਥੇ ਵੋਟ ਆਫ ਕਰ ਲੈਣਗੇ। ਤੁਹਾਡੇ ਡਾਟੇ ਦੇ ਨਾਲ ਇਹ ਪਤਾ ਨਹੀਂ ਇਹ ਮੋਹਾਲੀ ਵਿਖੇ ਹੋਰ ਥਾਂ ਵੋਟ ਬਣਾਈ ਜਾ ਸਕਦੀ ਹੈ। ਸੋ ਇਹ ਸਾਰਾ ਜਿਹੜਾ ਡਾਟਾ ਚੋਰੀ ਕਰਨ ਵਾਸਤੇ Punjab ਸਰਕਾਰ ਨੂੰ ਜਦੋਂ ਪਤਾ ਹੈ, ਬਕਾਇਦਾ ਮਤਲਬ ਕਾਨੂੰਨ ਦੇ ਵਿੱਚ ਹੈ ਵੀ ਤੁਸੀਂ ਕਿਸੇ ਦਾ ਪਰਸਨਲ ਡਾਟਾ ਨਹੀਂ ਲੈ ਸਕਦੇ। ਉਹ ਅਸੀਂ ਇਹਨੂੰ ਚੋਰੀ ਸਮਝਦੇ ਹਾਂ, ਧੱਕੇ ਨਾਲ ਲੈ ਰਹੇ ਨੇ। ਇਸ ਕਰਕੇ Punjab ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਹਦਾਇਤ ਕੀਤੀ ਹੈ ਕਿ ਜਿੱਥੇ ਵੀ ਡਾਟਾ ਚੋਰੀ ਹੁੰਦਾ ਹੈ, ਉਹ ਬਿਲਕੁਲ ਗੈਰ ਸੰਵਿਧਾਨਕ ਹੈ, ਕਾਨੂੰਨ ਦੇ ਖਿਲਾਫ ਹੈ। ਉਹ ਉਸ ਤਰ੍ਹਾਂ ਦੇ ਜਿਹੜੇ ਕੈਂਪ ਨੇ ਉਹ ਗੈਰ ਕਾਨੂੰਨੀ ਨੇ, ਆਪਾਂ ਨਹੀਂ ਕਰ ਸਕਦੇ, ਅਸੀਂ ਰੋਕ ਵੀ ਰਹੇ ਹਾਂ। ਸੋ ਅੱਜ ਕਿਸੇ ਮਤਲਬ ਹੋਰ ਕਿਸੇ ਕਿਸਮ ਦਾ ਵੀ ਜਿਹੜਾ ਡਾਟਾ ਹੈ ਉਹ ਆਪਾਂ ਨਹੀਂ ਲੈ ਸਕਦੇ। ਸੋ ਅੱਜ ਜਿਸ ਮੁੱਦੇ ਤੇ ਅਸੀਂ ਗੱਲ ਕਰਨ ਵਾਸਤੇ ਆਏ ਹਾਂ, ਉਹ ਮੁੱਦਾ ਤੁਹਾਨੂੰ ਕਲੀਅਰ ਸਾਰਾ ਹੋ ਗਿਆ ਹੋਊਗਾ ਵੀ Punjab ਦੇ ਵਿੱਚ ਕਿਸੇ ਦੇ ਵੀ ਰਾਸ਼ਨ ਕਾਰਡ ਅਸੀਂ ਮਤਲਬ ਕੱਟਣ ਦੀ ਇਜਾਜ਼ਤ ਨਹੀਂ ਦੇਵਾਂਗੇ। ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜੇ ਤੁਸੀਂ ਕੱਟ ਵੀ ਦਿੰਦੇ ਹੋ ਤਾਂ ਅਸੀਂ ਨਹੀਂ ਕੱਟ ਕੇ ਅਸੀਂ ਉਹਨਾਂ ਦੀ ਜਿਹੜੀ ਅਸੀਂ Punjab ਦੇ ਵੱਲੋਂ, Punjab ਦੇ ਆਪਣੀ ਵੱਲੋਂ ਉਹਨਾਂ ਦਾ ਜਿਹੜਾ ਦਾਣਾ ਪਾਣੀ ਹੈ ਉਹ ਦੇਵਾਂਗੇ, ਬੰਦ ਨਹੀਂ ਕਰਾਵਾਂਗੇ। ਸੋ ਅੱਜ ਦਾ ਮੁੱਖ ਮੁੱਦਾ ਇਹ ਸੀ। ਸੋ ਮੈਂ ਵਿਜੇ ਸਿੰਗਲਾ ਜੀ ਨੂੰ, ਸਾਡੇ ਮਾਨਯੋਗ ਐਮਐਲਏ ਨੂੰ ਬੇਨਤੀ ਕਰਦਾ ਕਿ ਚਰਨ ਸ਼ਬਦ ਸਿੰਘ ਜੀ ਇਹਦੇ ਬਾਰੇ।
ਜੀ, ਮੈਥੋਂ ਪਹਿਲਾਂ ਸਾਡੇ ਬੜੇ ਸਤਿਕਾਰਯੋਗ ਪ੍ਰਿੰਸੀਪਲ ਬੁੱਧਰਾਮ ਜੀ, ਐਮਐਲਏ ਬੁਢਲਾਡਾ ਨੇ ਕਾਫੀ ਵਿਸਥਾਰ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਇਹ ਜਿਹੜਾ ਰਾਸ਼ਨ ਕਾਰਡਾਂ ਦਾ ਮੁੱਦਾ ਹੈ, ਜਦੋਂ ਦੀ ਸਰਕਾਰ ਬਣੀ ਹੈ ਉਸ ਤੋਂ ਬਾਅਦ ਵੀ, ਕਿਉਂਕਿ ਅਸੀਂ ਹੋਰ ਬਹੁਤ ਸਾਰੇ ਜਿਹੜੇ ਲੋੜਵੰਦ ਲੋਕ ਰਹਿੰਦੇ ਨੇ ਉਹਨਾਂ ਦੇ ਵੀ ਅਸੀਂ ਕਾਰਡ ਬਣਾਉਣਾ ਚਾਹੁੰਦੇ। ਸਾਡੇ ਕੋਲੇ ਵੀ ਸਾਡੇ ਵਰਕਰ ਵੀ ਆਉਂਦੇ ਆ, ਵਲੰਟੀਅਰ ਵੀ ਆਉਂਦੇ ਆ, ਗਰੀਬ ਲੋਕ ਆਉਂਦੇ ਆ ਜਿਨ੍ਹਾਂ ਨੂੰ ਲੋੜ ਹੈ। ਪਰ ਅਸੀਂ ਉਹਨਾਂ ਨੂੰ ਇਹੀ, ਕਿਉਂਕਿ ਇਹਨਾਂ ਨੇ ਕਦੇ ਵੀ ਪੋਰਟਲ ਉਸ ਟਾਈਮ ਤੋਂ ਖੋਲ੍ਹਿਆ ਹੀ ਨਹੀਂ ਔਰ ਅਲਾਉ ਹੀ ਨਹੀਂ ਕੀਤਾ ਕਿ ਅਸੀਂ ਨਵੇਂ ਲੋਕਾਂ ਨੂੰ ਐਂਟਰ ਕਰੀਏ। ਉਹ ਤਾਂ ਛੱਡੋ ਜਿਹੜੇ ਪਹਿਲਾਂ ਦੇ ਆ, ਪਰ ਉਹ ਇੱਕ ਵੇਰੀਫਿਕੇਸ਼ਨ ਕਰਨ ਦੇ ਬਹਾਨੇ ਨਾਲ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਗਿਆ ਕਿ 55 ਲੱਖ ਲੋਕਾਂ ਦੇ ਹੋਰ ਰਾਸ਼ਨ ਕੱਟੇ ਜਾ ਰਹੇ ਨੇ। Punjab ਸਰਕਾਰ ਜਿਹੜੀ ਹੈ ਸ਼ੁਰੂ ਤੋਂ ਹੀ ਇਸ ਦਾ ਵਿਰੋਧ ਕਰਦੀ ਹੈ ਔਰ ਮੈਂ ਦੱਸਾਂ, ਜੇ ਲੋੜ ਪਊਗੀ ਤਾਂ Punjab ਸਰਕਾਰ, Punjab ਦੇ ਲੋਕ, ਸਾਡੀ ਪਾਰਟੀ ਔਰ ਇਹਦਾ ਇੱਕ ਜਨ ਅੰਦੋਲਨ ਵੀ ਕਰੇਗੀ, ਰਾਜਨੀਤਿਕ ਤੌਰ ਤੇ ਵੀ ਔਰ ਲੋਕਾਂ ਦੇ ਵਿੱਚ ਜਾ ਕੇ ਵੀ ਇਹ ਗੱਲ ਅਸੀਂ ਲੈ ਕੇ ਜਾਵਾਂਗੇ ਕਿ ਕਿਸ ਤਰ੍ਹਾਂ ਇਹ 55 ਲੱਖ, 55 ਲੱਖ ਇੱਕ ਬਹੁਤ ਵੱਡੀ ਜਿਹੜੀ ਗਿਣਤੀ ਹੈ, ਕਿਉਂਕਿ ਜੇ 1.5 ਕਰੋੜ ਲੋਕਾਂ ਨੂੰ ਮਿਲਦਾ ਸੀ ਤਾਂ 1/3 ਲੋਕਾਂ ਦਾ ਜਿਹੜਾ ਹੈ ਉਹ ਰਾਸ਼ਨ ਚਲਾ ਗਿਆ। 1/3 ਲੋਕਾਂ ਦਾ ਰਾਸ਼ਨ ਚਲਾ ਗਿਆ, ਮਤਲਬ ਤੀਜੇ ਹਿੱਸੇ ਦੇ ਲੋਕ ਹੈ ਜਿਹੜੇ ਉਸ ਅੰਨ ਪਾਣੀ ਤੋਂ ਵਾਂਝੇ ਹੋ ਗਏ, ਜਿਹੜੇ ਕਿ ਇਸ ਤੇ ਡਿਪੈਂਡੈਂਟ ਸੀਗੇ। ਔਰ ਉਹਨਾਂ ਦੇ ਵਾਸਤੇ Punjab ਸਰਕਾਰ ਨੇ ਕਿਹਾ ਵੀ ਅਸੀਂ ਉਹਨਾਂ ਨੂੰ ਭਾਵੇਂ Punjab ਸਰਕਾਰ ਆਪਣੇ ਪੂਲ ਚੋਂ ਦੇਵੇਗੀ ਔਰ ਹਰ ਫਰੰਟ ਤੇ ਅੰਦੋਲਨ ਕਰੂਗੀ ਤਾਂ ਜੋ ਜਿਹੜੇ ਉਹ ਲੋੜਵੰਦ ਲੋਕ ਹੈ, ਉਹ ਗਰੀਬ ਲੋਕ ਹੈ, ਉਹਨਾਂ ਦਾ ਰਾਸ਼ਨ ਨਾ ਕੱਟਿਆ ਜਾਵੇ। ਜਿਵੇਂ ਪਹਿਲਾਂ ਜਿਸ ਤਰ੍ਹਾਂ ਦੇ ਇਹਨਾਂ ਨੇ ਮਾਪਦੰਡ ਬਣਾਏ ਕਿ ਚੌਪਹੀਆ ਵਾਹਨ ਹੋਵੇ, ਬਹੁਤ ਸਾਰੇ ਸਾਡੇ ਅਜਿਹੇ ਸਾਥੀ ਨੇ ਜਿਨ੍ਹਾਂ ਦਾ ਚੌਪਹੀਆ ਵਾਹਨ ਉਹਨਾਂ ਦਾ ਰੁਜ਼ਗਾਰ ਹੈ ਇੱਕ, ਉਹਨਾਂ ਨੇ ਕੋਈ ਫੋਰ ਵੀਲਰ ਲੈ ਕੇ ਉਹ ਰੁਜ਼ਗਾਰ ਕਰਦੇ, ਇਹਦਾ ਮਤਲਬ ਇਹ ਥੋੜ੍ਹਾ ਕਿ ਉਹ ਬਹੁਤ ਵਿਚਾਰੇ ਅਮੀਰ ਨੇ, ਹਨਾ। ਮਤਲਬ ਇਸ ਲਈ ਮਤਲਬ ਜਿਹੜਾ ਇਹਨਾਂ ਨੇ ਮਾਪਦੰਡ ਬਣਾਏ ਨੇ ਉਹ ਬਿਲਕੁਲ ਗਲਤ ਨੇ, ਕਿਉਂਕਿ ਮਾਪਦੰਡ ਬਣਾਉਣ ਲਈ ਜਿਹੜਾ ਇਨਫਰਾਸਟ੍ਰਕਚਰ ਹੈ ਕੋਈ ਕੇਂਦਰ ਸਰਕਾਰ ਕੋਲੇ ਨਹੀਂ, ਉਹ Punjab ਸਰਕਾਰ ਉਹਦੇ ਸਾਰਾ ਵੇਰੀਫਾਈ ਕਰ ਰਹੀ ਹੈ। ਜੇ ਕੋਈ ਉਸ ਤਰ੍ਹਾਂ ਦੇ ਲੋਕ ਨੇ, ਉਹ ਤਾਂ ਰੋਜ਼ ਹੀ ਸਾਡੇ ਮਾਨ ਸਾਹਿਬ, ਸੀਐਮ ਸਾਹਿਬ ਵੀ ਕਹਿੰਦੇ ਨੇ ਕਿ ਜਿਹੜੇ ਕਿ ਵੱਡੀਆਂ ਕਾਰਾਂ ਤੇ ਰਾਸ਼ਨ ਲੈ ਕੇ ਜਾਂਦੇ ਸੀ ਉਹਨਾਂ ਦੇ ਅਸੀਂ ਰਾਸ਼ਨ ਕੱਟਾਂਗੇ। ਅਸੀਂ ਤਾਂ ਉਸ ਲਈ ਸਕੀਮਾਂ ਵੀ ਚਲਾਈਆਂ ਕਿ ਅਸੀਂ ਆਟਾ ਵੀ ਘਰ ਘਰ ਦਈਏ, ਉਸ ਤਰ੍ਹਾਂ ਦੀ ਪ੍ਰਪੋਜ਼ਲ ਬਣਾਈਏ ਕਿ ਜਿਹੜੇ ਗੈਰ ਲੋੜਵੰਦ ਹੈਗੇ ਆ, ਜਿਨ੍ਹਾਂ ਨੂੰ ਨਹੀਂ ਜ਼ਰੂਰਤ ਹੈਗੀ, ਜਿਨ੍ਹਾਂ ਦੇ ਗਲਤ ਕਾਰਡ ਬਣੇ ਆ, ਉਹਨਾਂ ਦੇ ਜ਼ਰੂਰ ਅਸੀਂ ਮਤਲਬ ਰਾਸ਼ਨ ਕਾਰਡ ਕੱਟਣੇ ਚਾਹੀਦੇ, ਲੇਕਿਨ ਜਿਹੜੇ ਲੋੜਵੰਦ ਤੇ ਗਰੀਬ ਪਰਿਵਾਰ ਹੈ ਉਹਨਾਂ ਦੇ ਰਾਸ਼ਨ ਕਾਰਡ ਕੱਟਣ ਲਈ ਸਾਡੀ ਪਾਰਟੀ, ਸਾਡੀ ਸਰਕਾਰ ਕਦੇ ਵੀ ਅਲਾਉ ਨਹੀਂ ਕਰੇਗੀ।